ਇੰਨੀ ਜ਼ਿਆਦਾ ਠੰਡ ਤੇ ਮਜ਼ੇਦਾਰ ਗਰਮਾ ਗਰਮ ਪਕੌੜੇ, ਨਾਲ ਹੋਵੇ ਲੌਂਗ ਇਲਾਇਚੀ ਵਾਲੀ ਚਾਹ, ਤੇ ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਅੱਜ ਆਪਾਂ ਤੁਹਾਡੇ ਲਈ ਬਣਾਏ ਆ ਬਹੁਤ ਹੀ ਟੇਸਟੀ ਜੇ, ਬੜੇ ਹੀ ਸਪੈਸ਼ਲ ਤਰੀਕੇ ਨਾਲ ਗੋਭੀ ਦੇ ਪਕੌੜੇ, ਜਿਹੜੇ ਕਿ ਖਾਣ ਵਿੱਚ ਇੰਨੇ ਜ਼ਿਆਦਾ ਟੇਸਟੀ ਹੁੰਦੇ ਆ, ਜਿਹਨੇ ਇੱਕ ਵਾਰੀ ਖਾ ਲਏ ਤੇ ਉਹ ਇਹਨਾਂ ਪਕੌੜਿਆਂ ਦਾ ਮੁਰੀਦ ਹੋ ਜਾਊਗਾ। ਸਭ ਤੋਂ ਪਹਿਲਾਂ ਇਹਦੇ ਲਈ ਲਈਏ ਜੀ ਆਪਾਂ ਬਿਲਕੁਲ ਫਰੈਸ਼ ਗੋਭੀ, ਜਿਹੜੀ ਕਿ ਬਹੁਤ ਹੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਕੱਟਾਂਗੇ ਤੇ ਇਹਦੇ ਫੁੱਲ ਹੈ ਜਿਹੜੇ ਤੁਸੀਂ ਇਸ ਹਿਸਾਬ ਨਾਲ ਕੱਟਣੇ ਹੈ ਕਿ ਜਿਹੜੇ ਗੋਭੀ ਦੇ ਪਕੌੜੇ ਆ ਉਹ ਅੰਦਰੋਂ ਬਿਲਕੁਲ ਕੱਚੇ ਨਾ ਰਹਿਣ, ਮਤਲਬ ਨਾ ਜ਼ਿਆਦਾ ਮੋਟੇ ਤੇ ਨਾ ਜ਼ਿਆਦਾ ਪਤਲੇ। ਜੇ ਫੁੱਲ ਇੱਕ ਵੱਡਾ ਜ਼ਿਆਦਾ ਤਾਂ ਉਹਦੇ ਤੁਸੀਂ 4 ਹਿੱਸੇ ਕਰ ਲਿਓ ਤੇ ਜੇ ਫੁੱਲ ਛੋਟਾ ਤਾਂ ਉਹਦੇ 2 ਕਰ ਲਿਓ। ਨਾਲ ਨਾਲ ਹੀ ਇਹਨੂੰ ਤੁਸੀਂ ਚੈੱਕ ਕਰਦੇ ਜਾਇਓ। ਬਹੁਤ ਹੀ ਆਸਾਨ ਤਰੀਕਾ ਹੈ, ਪਰ ਥੋੜ੍ਹਾ ਜਿਹਾ ਅਲੱਗ ਹੈ ਤੇ ਬਹੁਤ ਜ਼ਿਆਦਾ ਟੇਸਟੀ ਇਹਦੇ ਨਾਲ ਇਹ ਪਕੌੜੇ ਬਣਦੇ ਆ। ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਰੱਖਾਂਗੇ ਗਰਮ ਤੇ ਅੱਧਾ ਚਮਚ ਉਹਦੇ ਵਿੱਚ ਪਾਵਾਂਗੇ ਨਮਕ ਦਾ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਸਾਰੀ ਕੱਟੀ ਹੋਈ ਗੋਭੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਆਪਾਂ ਨੂੰ ਦੋ ਫਾਇਦੇ ਹੈ, ਇੱਕ ਤਾਂ ਜਿਹੜੀ ਗੋਭੀ ਆਪਣੀ ਇਹਦੇ ਨਾਲ ਬੜੀ ਸਾਫ਼ ਸੁਥਰੀ ਹੋ ਜੂਗੀ ਤੇ ਦੂਸਰਾ ਗੋਭੀ ਸੌਫਟ ਹੋ ਜੂਗੀ। ਇੱਕ ਦੋ ਵਾਰੀ ਇਹਨੂੰ ਸਪੂਨ ਨਾਲ ਇਸੇ ਤਰੀਕੇ ਨਾਲ ਹਿਲਾ ਦਿਓ। ਉਸ ਤੋਂ ਬਾਅਦ ਜਦੋਂ ਹੀ ਇਹ ਉਬਲਣ ਲੱਗੀ ਤਾਂ ਇਹਨੂੰ 3 ਤੋਂ 4 ਮਿੰਟ ਲਈ ਇਸੇ ਤਰ੍ਹਾਂ ਹੀ ਪਕਾਇਓ ਤੇ ਗੈਸ ਨੂੰ ਬੰਦ ਕਰ ਦਿਓ। ਪਰ ਨਾਲ ਦੀ ਨਾਲ ਹੀ ਇਹਨੂੰ ਤੁਸੀਂ ਇੱਕ ਛੰਨੀ ਵਿੱਚ ਬਾਹਰ ਕੱਢ ਦਿਓ ਚੰਗੀ ਤਰ੍ਹਾਂ ਸਾਫ਼ ਕਰਕੇ, ਕਿਉਂਕਿ ਜੇ ਤੁਸੀਂ ਇਹਨੂੰ ਪਾਣੀ ਵਿੱਚ ਰੱਖਤਾ ਤੇ ਬਹੁਤ ਜ਼ਿਆਦਾ ਬਣ ਜੂਗੀ ਤੇ ਜਿਹੜੇ ਪਕੌੜੇ ਆ ਬਿਲਕੁਲ ਖਰਾਬ ਹੋ ਜਾਣਗੇ। ਇੱਥੇ ਤੁਸੀਂ ਧਿਆਨ ਰੱਖਣਾ, ਇਹ ਜ਼ਿਆਦਾ ਪੱਕਣੀ ਵੀ ਨਹੀਂ ਚਾਹੀਦੀ ਤੇ ਕੱਚੀ ਵੀ ਨਹੀਂ ਰਹਿਣੀ ਚਾਹੀਦੀ, ਇਸ ਹਿਸਾਬ ਨਾਲ ਪਕਾਇਓ। ਤੇ ਫਿਰ ਇਹਦੇ ਉੱਪਰ ਪਾਵਾਂਗੇ ਜੀ ਆਪਾਂ ਤਿੱਖੀ ਮਿਰਚ, ਇੱਕ ਚਮਚ ਭਰ ਕੇ ਪਾਇਆ ਆਪਾਂ ਅਦਰਕ ਲਸਣ ਦਾ ਪੇਸਟ ਤੇ ਬਿਲਕੁਲ ਬਰੀਕ ਕੱਟੀ ਹੋਈ ਪਾਈ ਹੈ ਹਰੀ ਮਿਰਚ। ਜ਼ਰੂਰਤ ਅਨੁਸਾਰ ਪਾਵਾਂਗੇ ਨਮਕ। ਕੋਈ ਵੀ ਚੀਜ਼ ਇੱਕੋ ਥਾਂ ਤੇ ਨਹੀਂ ਪਾਉਣੀ, ਤੁਸੀਂ ਇਸੇ ਤਰੀਕੇ ਨਾਲ ਸਾਰੀ ਗੋਭੀ ਉੱਪਰ ਖਿਲਾਰ ਕੇ ਪਾਉਣੀ ਹੈ। ਫਿਰ ਸਪੂਨ ਦੇ ਨਾਲ ਹਲਕਾ ਹਲਕਾ ਜਿਹਾ ਇਹਨੂੰ ਆਪਾਂ ਮਿਕਸ ਕਰ ਲਾਂਗੇ ਤੇ 5 ਤੋਂ 10 ਮਿੰਟਾਂ ਲਈ ਇੱਕ ਸਾਈਡ ਤੇ ਰੱਖ ਲਾਂਗੇ। ਤੇ ਇਹਦੇ ਲਈ ਆਪਣਾ ਦੂਸਰਾ ਸਾਰਾ ਸਮਾਨ ਕਰਾਂਗੇ ਤਿਆਰ। 2 ਤੋਂ 3 ਕੱਪ ਲਏ ਆ ਭਰ ਕੇ ਆਪਾਂ ਬੇਸਨ ਦੇ, ਕਿਉਂਕਿ ਜਿਹੜੇ ਇਹ ਪਕੌੜੇ ਆਪਾਂ ਬੇਸਨ ਵਿੱਚ ਤਿਆਰ ਕਰਾਂਗੇ। ਪਰ ਜੇ ਤੁਹਾਨੂੰ ਇੰਜ ਲੱਗੇ ਕਿ ਵਿੱਚ ਮੈਦਾ ਵੀ ਪਾਉਣਾ ਚਾਹੀਦਾ ਤਾਂ 1-2 ਚਮਚ ਮਿਕਸ ਕਰਿਓ, ਆਪਾਂ ਪਰ ਬਿਲਕੁਲ ਨਹੀਂ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਰੰਗ ਵਾਲੀ ਮਿਰਚ, ਫਿਰ ਪਾਇਆ ਆਪਾਂ ਨਮਕ, ਹਲਦੀ, ਥੋੜ੍ਹੀ ਜਿਹੀ ਤਿੱਖੀ ਮਿਰਚ ਥੋੜੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਪਰ ਜਿਹੜੀ ਤਿੱਖੀ ਲਾਲ ਮਿਰਚ ਹੈ ਤੁਸੀਂ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਪਾਇਆ ਜੀ ਧਨੀਆ ਪਾਊਡਰ, ਥੋੜਾ ਜਿਹਾ ਪਾਵਾਂਗੇ ਬਰੀਕ ਕੱਟ ਕੇ ਆਪਾਂ ਹਰਾ ਹਰਾ ਧਨੀਆ। ਫਿਰ ਪਾਵਾਂਗੇ ਆਪਾਂ ਮੇਥੀ, ਕਿਉਂਕਿ ਉਹਦੇ ਨਾਲ ਪਕੌੜਿਆਂ 'ਚ ਖੁਸ਼ਬੂ ਹੈ ਜਿਹੜੀ ਬੜੀ ਸੋਹਣੀ ਆਉਂਦੀ ਹੈ। ਇਹ ਸਾਰਾ ਸਮਾਨ ਪਾ ਕੇ ਹੀ ਤੁਸੀਂ ਬੇਸਨ ਨੂੰ ਤਿਆਰ ਕਰਿਓ, ਕਿਉਂਕਿ ਫੇਰ ਹੀ ਪਕੌੜੇ ਜਿਹੜੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਦੂਸਰੀ ਸਾਈਡ ਤੇ ਕੜਾਈ ਵਿੱਚ ਰੱਖਾਂਗੇ ਆਪਾਂ ਤੇਲ ਨੂੰ ਗਰਮ। ਜਿਹੜਾ ਤੇਲ ਤੁਸੀਂ ਵਰਤਦੇ ਹੋ ਉਹੀ ਲੈ ਲਿਓ। ਫਿਰ ਆਪਾਂ ਜੀ ਇਹਦਾ ਬਣਾਵਾਂਗੇ ਪੇਸਟ। ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਆਪਾਂ ਹਲਕਾ ਜਿਹਾ ਹਿਲਾਉਂਦੇ ਜਾਵਾਂਗੇ। ਪਰ ਮੈਂ ਤੁਹਾਨੂੰ ਕਿਹਾ ਸੀ ਜੇ ਤੁਸੀਂ ਮੈਦਾ ਵਗੈਰਾ ਇੱਕ ਚਮਚ ਮਿਕਸ ਕਰਨਾ ਹੋਵੇ ਤਾਂ ਇੱਥੇ ਹੀ ਕਰ ਲਿਓ। ਪਾਣੀ ਇੱਕੇ ਸਾਰ ਜ਼ਿਆਦਾ ਨਾ ਪਾਇਓ, ਕਿਉਂਕਿ ਉਹਦੇ ਨਾਲ ਗੱਠਾਂ ਬਣ ਜਾਣਗੀਆਂ। ਹੌਲੀ ਹੌਲੀ ਪਾਇਓ, ਪਰ ਪੇਸਟ ਹੈ ਜਿਹੜਾ ਤੁਹਾਡਾ ਉਹ ਜ਼ਿਆਦਾ ਪਤਲਾ ਬਿਲਕੁਲ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਦੇ ਨਾਲ ਪਕੌੜੇ ਬਿਲਕੁਲ ਵਧੀਆ ਨਹੀਂ ਬਣਨਗੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਫੂਡ ਕਲਰ। ਤੁਸੀਂ ਚਾਹੋ ਤਾਂ ਉਹਨੂੰ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਬਹੁਤੇ ਇਹਨੂੰ ਪਾ ਕੇ ਖੁਸ਼ ਨਹੀਂ ਹੁੰਦੇ, ਪਰ ਅੱਜ ਆਪਾਂ ਇਸ ਲਈ ਪਾਇਆ ਕਿਉਂਕਿ ਪਕੌੜੇ ਜਿਹੜੇ ਆਪਾਂ ਬਿਲਕੁਲ ਬਾਜ਼ਾਰ ਵਰਗੇ ਤਿਆਰ ਕਰ ਰਹੇ ਹਾਂ। ਤੇ ਆਪਣਾ ਗਾੜਾ ਪੇਸਟ ਤਿਆਰ ਹੋ ਗਿਆ ਤੇ ਬਿਲਕੁਲ ਲਾਸਟ ਤੇ ਆਪਾਂ ਪਾਵਾਂਗੇ ਥੋੜਾ ਜਿਹਾ ਬੇਕਿੰਗ ਪਾਊਡਰ, ਜਿਹਦੇ ਨਾਲ ਇਹ ਪਕੌੜੇ ਫੁੱਲ ਕੇ ਬੜੇ ਹੀ ਵਧੀਆ ਤਿਆਰ ਹੁੰਦੇ ਹੈਗੇ। ਇਹਨੂੰ ਆਪਾਂ ਮਿਕਸ ਕਰ ਲਿਆ ਤੇ ਦੂਸਰੀ ਸਾਈਡ ਤੇ ਆਪਣੀ ਗੋਭੀ ਵੀ ਤਿਆਰ ਹੈ। ਇਸ ਹਿਸਾਬ ਨਾਲ ਤੁਸੀਂ ਇੰਨਾ ਕੁ ਗਾੜਾ ਜਿਹੜਾ ਪੇਸਟ ਹੈ ਉਹ ਤਿਆਰ ਰੱਖਣਾ। ਜੇ ਤੁਹਾਨੂੰ ਪਕੌੜਿਆਂ ਦੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਫਿਰ ਆਪਾਂ ਚੱਕਾਂਗੇ ਜੀ ਸਾਰੀ ਗੋਭੀ ਤੇ ਉਹਨੂੰ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਡਿਪ ਕਰ ਦਾਂਗੇ। ਇੱਕੋ ਵਾਰੀ 'ਚ ਤੁਸੀਂ 5-7 ਪੀਸ ਕੱਢ ਕੇ ਬੇਸਣ ਵਿੱਚ ਰੱਖ ਦਿਓ, ਤਾਂ ਕਿ ਜਿਹੜਾ ਬੇਸਣ ਹੈ ਉਹ ਗੋਭੀ ਦੇ ਅੰਦਰ ਚੰਗੀ ਤਰ੍ਹਾਂ ਚਲਾ ਜਾਵੇ। ਉਸ ਤੋਂ ਬਾਅਦ ਤੇਲ ਆਪਣਾ ਹੋ ਗਿਆ ਗਰਮ। ਜਦੋਂ ਹੀ ਤੇਲ ਫੁੱਲ ਗਰਮ ਹੋ ਜੇ ਤਾਂ ਤੁਸੀਂ 1 ਮਿੰਟ ਲਈ ਉਹਨੂੰ ਮੀਡੀਅਮ ਫਲੇਮ ਤੇ ਰੱਖਿਓ। ਉਸ ਤੋਂ ਬਾਅਦ ਇਹਦੇ ਵਿੱਚ ਹੌਲੀ ਹੌਲੀ ਪਕੌੜੇ ਪਾਉਂਦੇ ਜਾਇਓ, ਪਰ ਇੱਥੇ ਧਿਆਨ ਜ਼ਰੂਰ ਰੱਖਿਓ, ਫੁੱਲ ਗਰਮ ਵਿੱਚ ਪਕੌੜੇ ਬਿਲਕੁਲ ਨਾ ਪਾਇਓ, ਕਿਉਂਕਿ ਤੁਹਾਡੇ ਪਕੌੜੇ ਜਿਹੜੇ ਉੱਪਰੋਂ ਕਾਲੇ ਹੋ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ। ਮੀਡੀਅਮ ਫਲੇਮ ਤੇ ਆਰਾਮ ਨਾਲ ਪਕਾਓਗੇ ਤਾਂ ਬੜਾ ਹੀ ਸੋਹਣਾ ਕਲਰ ਆਊਗਾ ਤੇ ਬਾਕੀ ਟੇਸਟ ਕਿਹੋ ਜਿਹਾ ਆਊਗਾ ਉਹ ਜਦੋਂ ਤੁਸੀਂ ਬਣਾ ਕੇ ਖਾ ਲਏ ਤੁਹਾਨੂੰ ਉਦੋਂ ਪਤਾ ਲੱਗੂਗਾ। ਹੌਲੀ ਹੌਲੀ ਹਿਲਾਉਂਦੇ ਜਾਵਾਂਗੇ ਤੇ 4 ਤੋਂ 5 ਮਿੰਟਾਂ ਵਿੱਚ ਆਪਣੇ ਮਜ਼ੇਦਾਰ ਜਿਹੇ ਗੋਭੀ ਦੇ ਪਕੌੜੇ ਬਣ ਕੇ ਤਿਆਰ ਹੋ ਜਾਣਗੇ। ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਸਾਰੇ ਪਕੌੜੇ ਵੀ ਕੜਾਈ ਵਿੱਚ ਪਾ ਦਾਂਗੇ ਤੇ ਵਾਰੋ ਵਾਰੀ ਕੱਢ ਲਾਂਗੇ। ਮਜ਼ੇਦਾਰ ਜੀਆਂ ਰੈਸਿਪੀਆਂ ਦੇਖਣ ਦੇ ਲਈ ਸਾਡੇ ਪੇਜ ਨੂੰ ਫੇਸਬੁੱਕ ਤੇ ਫੋਲੋ ਕਰ ਲਿਓ ਤੇ ਲਿੰਕ ਵਿੱਚ ਜਾ ਕੇ YouTube ਤੇ ਸਬਸਕ੍ਰਾਈਬ ਕਰਿਓ। ਬਹੁਤ ਹੀ ਮਜ਼ੇਦਾਰ ਤੇ ਕ੍ਰਿਸਪੀ ਜਿਹੇ ਪਕੌੜੇ ਆ ਜਿਹੜੇ ਬਣ ਕੇ ਉਹ ਤਿਆਰ ਹੋ ਗਏ ਤੇ ਦੂਸਰੇ ਸਾਰੇ ਪਕੌੜੇ ਵੀ ਆਪਾਂ ਇਸੇ ਤਰੀਕੇ ਨਾਲ ਹੀ ਝਟਪਟ ਕੱਢ ਲਾਂਗੇ। ਸਰਦੀ ਦਾ ਮੌਸਮ ਹੈ, ਇਹੋ ਜਿਹੀਆਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਬਣਦੀਆਂ ਹੀ ਰਹਿੰਦੀਆਂ।
ਆਪਾਂ ਬਣਾਏ, ਸਭ ਨੂੰ ਖਵਾਏ, ਸਭ ਨੂੰ ਬੜਾ ਹੀ ਮਜ਼ਾ ਆਇਆ। ਹੁਣ ਤੁਸੀਂ ਵੀ ਬਣਾ ਕੇ ਆਪਣੀ ਫੈਮਿਲੀ ਨਾਲ ਇੰਜੋਏ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਤੁਹਾਡੇ ਜਿਹੜੇ ਗੋਭੀ ਦੇ ਪਕੌੜੇ ਆ, ਜਦੋਂ ਤੁਸੀਂ ਬਣਾਓਗੇ ਉਹ ਕਿਹੋ ਜਿਹੇ ਬਣੇ ਆ। ਚਾਹੇ ਗ੍ਰੀਨ ਸੌਸ ਨਾਲ ਖਾਇਓ, ਚਾਹੇ ਇਮਲੀ ਦੀ ਸੌਸ ਨਾਲ ਖਾਇਓ, ਕਿਉਂਕਿ ਇਹ ਖੁਦ ਹੀ ਇੰਨੇ ਜ਼ਿਆਦਾ ਤਿੱਖੇ ਹੁੰਦੇ ਆ ਤੇ ਮਜ਼ੇਦਾਰ ਹੁੰਦੇ ਆ ਕਿ ਤੁਸੀਂ ਇਹਨਾਂ ਨੂੰ ਚਾਹ ਨਾਲ ਵੀ ਖਾ ਸਕਦੇ ਹੋ। ਫੁੱਲ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।